ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਮਹਾਨ ਸ਼ਹੀਦ ਦੇ ਜੀਵਨ ਦੇ ਬਾਰੇ ਵਿੱਚ ਵਿਚਾਰ ਕਰਾਂਗੇ, ਜਿਨ੍ਹਾਂ ਨੂੰ ਜਿਨ੍ਹਾਂ ਦੇ ਸਰੀਰ ਨੂੰ ਆਰੇ ਨਾਲ ਤੇ ਦੋ ਫਾੜ ਕਰ ਦਿੱਤਾ, ਪਰ ਉਹਨਾਂ ਦੇ ਸਿੱਖੀ ਸਿਦਕ ਦੇ ਵਿੱਚ ਤਰੇੜ ਨਹੀਂ ਪਾਈ ਜਾ ਸਕੀ। ਉਹ ਮਹਾਨ ਸ਼ਹੀਦ ਹਨ ਭਾਈ ਮਤੀ ਦਾਸ ਜੀ। ਭਾਈ ਮਤੀ ਦਾਸ ਜੀ ਦਾ ਜਨਮ ਪਿੰਡ ਘਰਿਆਲਾ, ਜ਼ਿਲ੍ਹਾ ਜਿਹਲਮ, ਪੱਛਮੀ ਪਾਕਿਸਤਾਨ ਦੇ ਵਿੱਚ ਭਾਈ ਪਰਾਗਾ ਜੀ ਦੇ ਗ੍ਰਹਿ ਵਿਖੇ ਹੋਇਆ। ਭਾਈ ਮਤੀ ਦਾਸ ਜੀ ਦੇ ਦਾਦਾ ਜੀ ਦਾ ਨਾਮ ਭਾਈ ਗੌਤਮ ਦਾਸ ਜੀ ਸੀ। ਗੌਤਮ ਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਤੋਂ ਸਿੱਖੀ ਦੀ ਦਾਤ ਪ੍ਰਾਪਤ ਕੀਤੀ। ਗੌਤਮ ਦਾਸ ਜੀ ਤੋਂ ਇਲਾਕੇ ਦੇ ਦੂਰ ਦੁਰਾਡੇ ਤੋਂ ਸਿੱਖ ਸੰਗਤਾਂ ਗੁਰਮਤਿ ਦਾ ਗਿਆਨ ਪ੍ਰਾਪਤ ਕਰਨ ਵਾਸਤੇ ਆਇਆ ਕਰਦੀਆਂ ਸਨ ਤੇ ਉਹਨਾਂ ਨੂੰ ਮਹਾਤਮਾ ਗੌਤਮ ਕਹਿ ਕੇ ਪੁਕਾਰਿਆ ਕਰਦੀਆਂ ਸਨ। ਭਾਈ ਗੌਤਮ ਦਾਸ ਜੀ ਦਾ ਇੱਕੋ ਇੱਕ ਪੁੱਤਰ ਸੀ, ਜਿਸ ਦਾ ਨਾਮ ਸੀ ਭਾਈ ਪਰਾਗਾ ਜੀ, ਜੋ ਕਿ ਪਹਿਲਵਾਨ, ਸੂਰਬੀਰ ਤੇ ਦਲੇਰ ਸਨ। ਜਿਸ ਵਕਤ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫੌਜ ਤਿਆਰ ਕੀਤੀ ਤੇ ਭਾਈ ਪਰਾਗਾ ਜੀ ਸੇਵਾਵਾਂ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੋਹਣਾ ਜਵਾਨ ਤੇ ਯੋਗ ਜਾਣ ਕੇ ਇੱਕ ਜਥੇ ਦਾ ਜਥੇਦਾਰ ਸਥਾਪਿਤ ਕਰ ਦਿੱਤਾ ਭਾਈ ਪਰਾਗਾ ਜੀ ਨੂੰ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੁਗਲਾਂ ਦੇ ਨਾਲ ਜਿਹੜੀ ਦੂਜੀ ਜੰਗ ਲੜੀ ਸੀ, ਉਸ ਵਿੱਚ ਭਾਈ ਪਰਾਗਾ ਜੀ ਨੇ ਆਪਣੀ ਵੀਰਤਾ ਦੇ ਜੌਹਰ ਦਿਖਾਏ ਸਨ। ਭਾਈ ਮਤੀ ਦਾਸ ਜੀ ਆਪਣੇ ਪਿਤਾ ਔਰ ਦਾਦਾ ਦੀ ਤਰ੍ਹਾਂ ਗੁਰੂ ਘਰ ਦੇ ਪੂਰਨ ਸ਼ਰਧਾਵਾਨ ਸਿੱਖ ਸਨ। ਜਿਸ ਵਕਤ ਗੁਰੂ ਤੇਗ ਬਹਾਦਰ ਜੀ ਬਕਾਲੇ ਵਿਖੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਉਸ ਵਕਤ ਭਾਈ ਮਤੀ ਦਾਸ ਜੀ ਗੁਰੂ ਚਰਨਾਂ ਵਿੱਚ ਆ ਕੇ ਹਾਜ਼ਰ ਹੋਏ ਤੇ ਬਸ ਉਸ ਦਿਨ ਤੋਂ ਗੁਰੂ ਚਰਨਾਂ ਵਿੱਚ ਰਹਿ ਕੇ ਹੀ ਸੇਵਾ ਕਰਨ ਦਾ ਮਨ ਬਣਾ ਲਿਆ ਔਰ ਗੁਰੂ ਦੀ ਨੇੜਤਾ ਕਰਕੇ ਗੁਰੂ ਸਾਹਿਬਾਨ ਨੇ ਮਿਹਰ ਬਖਸ਼ਿਸ਼ ਕੀਤੀ ਤੇ ਇਹਨਾਂ ਨੂੰ ਦੀਵਾਨ ਦੀ ਉਪਾਧੀ ਬਖਸ਼ਿਸ਼ ਕੀਤੀ। ਜਿਸ ਵਕਤ ਗੁਰੂ ਤੇਗ ਬਹਾਦਰ ਜੀ ਬਿਹਾਰ, ਬੰਗਾਲ, ਅਸਾਮ, ਪੱਛਮੀ, ਪੂਰਬੀ ਦੇਸ਼ਾਂ ਦੇ ਪ੍ਰਚਾਰ ਵਾਸਤੇ ਗਏ, ਭਾਈ ਮਤੀ ਦਾਸ ਜੀ ਵੀ ਸਤਿਗੁਰਾਂ ਦੇ ਨਾਲ ਸਨ।
ਭਾਈ ਮਤੀ ਦਾਸ ਜੀ ਉਹਨਾਂ ਸਿੱਖਾਂ ਦੇ ਵਿੱਚੋਂ ਹਨ ਜਿਹੜੇ ਜਿਸ ਵਕਤ ਗੁਰੂ ਤੇਗ ਬਹਾਦਰ ਜੀ ਨੇ ਆਗਰੇ ਵਿਖੇ ਆਪਣੀ ਗ੍ਰਿਫਤਾਰੀ ਦਿੱਤੀ ਔਰ ਗ੍ਰਿਫਤਾਰੀ ਤੋਂ ਬਾਅਦ ਜੋ ਸੰਗਤਾਂ ਬਾਕੀ ਸਨ, ਉਹਨਾਂ ਨੂੰ ਸਤਿਗੁਰਾਂ ਨੇ ਵਾਪਸ ਜਾਣ ਲਈ ਹੁਕਮ ਦਿੱਤਾ, ਪਰ ਕੁਝ ਸਿੱਖ ਸਤਿਗੁਰਾਂ ਨੇ ਆਪਣੇ ਨਾਲ ਰੱਖ ਲਏ, ਜਿਨ੍ਹਾਂ ਵਿੱਚ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਗੁਰਦਿੱਤਾ ਜੀ, ਭਾਈ ਜੈਤਾ ਜੀ ਆਦਿਕ ਸਿੱਖ ਸਨ। ਸੋ ਜਿਨ੍ਹਾਂ ਦੀ ਗਿਣਤੀ ਪੰਜ ਤੋਂ ਲੈ ਕੇ ਸੱਤ ਦੇ ਵਿੱਚ ਦੱਸੀ ਜਾਂਦੀ ਹੈ, ਤਾਂ ਕਿ ਕਾਜ਼ੀਆਂ ਦੇ ਨਾਲ ਜੋ ਵਿਚਾਰ ਚਰਚਾ ਕੀਤੀ ਜਾਵੇ ਤੇ ਉਸ ਦੇ ਵਿੱਚ ਇਹ ਗੁਰਸਿੱਖ ਵੀ ਹਿੱਸਾ ਲੈ ਸਕਣ। ਸੋ ਜਦੋਂ ਗੱਲ ਕਿਸੇ ਵੀ ਸਿਰੇ ਨਾ ਚੜ੍ਹੀ, ਅਖੀਰ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦੇਣ ਦਾ ਮਨ ਜਿਹੜਾ ਸੀ ਉਹ ਬਣਾ ਲਿਆ ਤੇ ਇਹਨਾਂ ਸਿੱਖਾਂ ਨੂੰ ਜੋ ਗੁਰਤਾ ਗੱਦੀ ਦੀ ਰਸਮ ਸੀ ਉਹ ਦੇ ਕੇ ਅਨੰਦਪੁਰ ਵਾਪਸ ਜਾਣ ਲਈ ਕਿਹਾ, ਪਰ ਇਹਨਾਂ ਸਿੱਖਾਂ ਨੇ ਗੁਰਮਤਾ ਕੀਤਾ ਤੇ ਫੈਸਲਾ ਹੋਇਆ ਕਿ ਭਾਈ ਗੁਰਦਿੱਤਾ ਜੀ ਗੁਰਤਾ ਗੱਦੀ ਦੀ ਰਸਮ ਲੈ ਕੇ ਤੇ ਅਨੰਦਪੁਰ ਜਾਣਗੇ ਤੇ ਭਾਈ ਜੈਤਾ ਜੀ ਦਿੱਲੀ ਦੇ ਕੁਝ ਸਿੱਖਾਂ ਦੇ ਨਾਲ ਮਿਲ ਕੇ ਤੇ ਗੁਰੂ ਤੇਗ ਬਹਾਦਰ ਜੀ ਦੇ ਸਰੀਰ ਦੀ ਸੰਭਾਲ ਕਰਨਗੇ ਔਰ ਭਾਈ ਮਤੀ ਦਾਸ ਜੀ, ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਗੁਰੂ ਤੇਗ ਬਹਾਦਰ ਜੀ ਦੇ ਸੰਗ ਰਹਿਣਗੇ। ਸੋ ਮੁਗਲ ਹਕੂਮਤ ਦੇ ਦਰਬਾਰੀਆਂ ਨੇ ਪਹਿਲਾਂ ਇਹਨਾਂ ਤਿੰਨ ਗੁਰਸਿੱਖਾਂ ਨੂੰ ਸ਼ਹੀਦ ਕਰਨ ਦਾ ਫੈਸਲਾ ਕੀਤਾ। ਉਹਨਾਂ ਦਾ ਵਿਸ਼ਵਾਸ ਸੀ ਕਿ ਭਿਆਨਕ ਤਰ੍ਹਾਂ ਦੀ ਮੌਤ ਵੇਖ ਕੇ ਗੁਰਸਿੱਖ ਅਤੇ ਗੁਰੂ ਘਬਰਾ ਜਾਣਗੇ ਤੇ ਈਨ ਮੰਨ ਲੈਣਗੇ। ਸ਼ਹਿਰ ਦੇ ਵਿੱਚ ਢੰਡੋਰਾ ਪਿਟਵਾਇਆ ਗਿਆ ਤੇ ਬਹੁਤ ਵੱਡੀ ਗਿਣਤੀ ਵਿੱਚ ਲੋਕ ਇਕੱਠੇ ਕੀਤੇ ਗਏ। ਕੋਤਵਾਲੀ ਦੇ ਅੱਗੋਂ ਕੱਚਾ ਰਾਹ ਸ਼ਹਿਰ ਵੱਲ ਜਾਂਦਾ ਸੀ ਤੇ ਖੁੱਲ੍ਹਾ ਮੈਦਾਨ ਸੀ, ਜਿਸ ਵਿੱਚ ਭਾਈ ਮਤੀ ਦਾਸ ਜੀ ਨੂੰ ਲਿਆਂਦਾ ਗਿਆ ਤੇ ਉਸ ਮੈਦਾਨ ਦੇ ਵਿੱਚ ਜਿੱਥੇ ਜਲਾਦ ਪਹਿਲਾਂ ਹੀ ਆਰਾ ਤੇ ਸ਼ਿਕੰਜਾ ਲੈ ਕੇ ਖੜ੍ਹੇ ਸਨ। ਭਾਈ ਸਾਹਿਬ ਜੀ ਨੂੰ ਕਾਜ਼ੀ ਨੇ ਇੱਕ ਵਾਰ ਕਿਹਾ, ਜੋ ਸਰਕਾਰ ਦੀ ਪੇਸ਼ਕਸ਼ ਹੈ ਕਿ ਤੈਨੂੰ ਸੁੱਖ ਦਿੱਤੇ ਜਾਣਗੇ, ਹੋਰ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ ਕਿ ਤੁਸੀਂ ਸਿੱਖੀ ਨੂੰ ਛੱਡ ਕੇ ਤੇ ਮੁਸਲਮਾਨ ਬਣ ਜਾਵੋ, ਪਰ ਭਾਈ ਸਾਹਿਬ ਜੀ ਨੇ ਇਹ ਹੁਕਮ, ਇਹ ਦਲੀਲ ਤੇ ਪੇਸ਼ਕਸ਼ ਠੁਕਰਾ ਦਿੱਤੀ।
ਅੰਤ ਵਿੱਚ ਵੀ ਯਤਨ ਕੀਤਾ ਗਿਆ ਕਿ ਗੁਰੂ ਸਾਹਿਬ ਜੀ ਦਾ ਸਾਥ ਛੱਡ ਦੇਣ ਭਾਈ ਸਾਹਿਬ ਤੇ ਉਹਨਾਂ ਦੀ ਉਹਨਾਂ ਦੀ ਜਾਨ ਬਖਸ਼ ਦਿੱਤੀ ਜਾਵੇਗੀ। ਪਰ ਭਾਈ ਮਤੀ ਦਾਸ ਜੀ ਨੇ ਕਿਹਾ, ਗੁਰੂ ਸਾਹਿਬ ਜੀ ਨੂੰ ਛੱਡ ਕੇ ਮੈਂ ਜਿੰਦਾ ਨਹੀਂ ਰਹਿ ਸਕਦਾ। ਅੰਤ ਨੂੰ ਮਰਨਾ ਤਾਂ ਹੈ ਹੀ, ਤੇ ਕਿਉਂ ਨਾ ਸਿੱਖੀ ਨੂੰ ਨਿਭਾ ਕੇ ਹੀ ਮਰਾਂ। ਉਸ ਸਮੇਂ ਦੇ ਰਿਵਾਜ ਮੁਤਾਬਕ ਭਾਈ ਮਤੀ ਦਾਸ ਜੀ ਦੀ ਅੰਤਮ ਖਵਾਹਿਸ਼ ਪੁੱਛੀ ਗਈ। ਭਾਈ ਸਾਹਿਬ ਜੀ ਨੇ ਕਿਹਾ ਕਿ ਮੇਰੀ ਅੰਤਮ ਖਾਹਿਸ਼ ਇਹੀ ਹੈ ਕਿ ਜਿਸ ਵਕਤ ਮੇਰੇ ਸੀਸ ਤੇ ਆਰਾ ਰੱਖਿਆ ਜਾਵੇ ਤੇ ਮੇਰਾ ਮੂੰਹ ਉਸ ਪਿੰਜਰੇ ਵੱਲ ਨੂੰ ਕੀਤਾ ਜਾਵੇ ਜਿਸ ਪਿੰਜਰੇ ਵਿੱਚ ਮੇਰੇ ਮੁਰਸ਼ਿਦ ਸ੍ਰੀ ਗੁਰੂ ਤੇਗ ਬਹਾਦਰ ਜੀ ਹਨ। ਸੋ ਇਸੇ ਹੀ ਤਰ੍ਹਾਂ ਕੀਤਾ ਗਿਆ। ਭਾਈ ਸਾਹਿਬ ਜੀ ਦਾ ਮੂੰਹ ਉਸ ਪਾਸੇ ਨੂੰ ਕੀਤਾ ਗਿਆ ਜਿਸ ਪਾਸੇ ਗੁਰੂ ਤੇਗ ਬਹਾਦਰ ਜੀ ਪਿੰਜਰੇ ਦੇ ਵਿੱਚ ਬਿਰਾਜੇ ਸਨ। ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਕੱਠੇ ਹੋਏ ਸਨ ਤੇ ਸਾਰਾ ਕੁਝ ਦੇਖ ਕੇ ਦੰਗ ਰਹਿ ਗਏ, ਜਦੋਂ ਕਿ ਭਾਈ ਸਾਹਿਬ ਜੀ ਦੇ ਚਿਹਰੇ ਤੇ ਜਰਾ ਜਿੰਨੀ ਵੀ ਘਬਰਾਹਟ ਨਹੀਂ ਸੀ। ਚਿਹਰੇ ਤੇ ਹੋਰ ਜਲਾਲ ਤੇਜ਼ ਹੋ ਰਿਹਾ ਸੀ। ਆਰਾ ਅੱਗੇ ਪਿੱਛੇ, ਪਿੱਛੇ ਤੋਂ ਅੱਗੇ ਚੱਲਦਾ ਗਿਆ। ਖੂਨ ਦੀਆਂ ਧਾਰਾਂ ਦੂਰ ਦੂਰ ਤੱਕ ਵਹਿੰਦੀਆਂ ਗਈਆਂ। ਖੂਨ ਦੇ ਪਰਨਾਲੇ ਛੁੱਟਣ ਲੱਗੇ। ਸਰੀਰ ਵਿੱਚ ਬਿਲਕੁਲ ਵੀ ਕਾਂਬਾ ਨਹੀਂ ਛਿੜਿਆ। ਸਮਾਧੀ ਜਿਹੜੀ ਸੀ, ਪਰਮਾਤਮਾ ਦੇ ਚਰਨਾਂ ਨਾਲ ਜੁੜੀ ਹੋਈ ਸੁਰਤ ਜਿਹੜੀ ਸੀ, ਆਰੇ ਦਾ ਚੀਰ ਉਸ ਨੂੰ ਭੰਗ ਨਾ ਕਰ ਸਕਿਆ। ਆਰਾ ਆਪਣਾ ਕੰਮ ਮੁਕਾ ਬੈਠਾ, ਸਰੀਰ ਦੋ ਫਾੜ ਹੋ ਗਿਆ ਤੇ ਭੌਰ ਜਿਹੜਾ ਸੀ ਉਹ ਉਡਾਰੀ ਮਾਰ ਗਿਆ। ਵੇਖਣ ਵਾਲਿਆਂ ਦੇ ਰੌਂਗਟੇ ਖੜ੍ਹੇ ਹੋ ਗਏ ਕਿ ਇਸ ਤਰ੍ਹਾਂ ਕਿਸੇ ਮਨੁੱਖ ਨੂੰ ਤਸੀਹੇ ਝੱਲਦਿਆਂ ਤੇ ਦ੍ਰਿੜ ਇਰਾਦੇ ਵਿੱਚ ਰਹਿੰਦਿਆਂ ਹੋਇਆਂ ਕਦੀ ਕਿਸੇ ਨੇ ਨਹੀਂ ਸੀ ਦੇਖਿਆ। ਇਹ ਸਾਕਾ ਜਿਹੜਾ ਹੈ ਨਵੰਬਰ ਸੋਲਾਂ ਸੌ ਪਚੱਤਰ ਦੇ ਪਹਿਲੇ ਹਫ਼ਤੇ ਦੇ ਵਿੱਚ ਵਾਪਰਿਆ ਸੀ ਤੇ ਭਾਈ ਸਾਹਿਬ ਜੀ ਦੀ ਸ਼ਹੀਦੀ ਨੇ ਕੌਮ ਦੇ ਅੰਦਰ ਇੱਕ ਨਵੀਂ ਰੂਹ ਫੂਕੀ, ਜੋ ਰਹਿੰਦੀ ਦੁਨੀਆ ਤੱਕ ਚਾਨਣ ਮੁਨਾਰੇ ਦਾ ਕੰਮ ਕਰਦੀ ਰਹੇਗੀ। ਐਸੇ ਭਿਆਨਕ ਸਾਕੇ ਨੂੰ ਵੇਖ ਕੇ ਲੋਕਾਂ ਦੇ ਦਿਲਾਂ ਵਿੱਚ ਸਿੱਖ ਧਰਮ ਦੇ ਪ੍ਰਤੀ ਦ੍ਰਿੜਤਾ ਅਤੇ ਪਿਆਰ ਹੋਰ ਜ਼ਿਆਦਾ ਵਧਿਆ। ਲੋਕਾਂ ਨੇ ਮਹਿਸੂਸ ਕੀਤਾ ਕਿ ਸਿੱਖ ਧਰਮ, ਸਿੱਖ ਮੱਤ ਇੱਕ ਮਹਾਨ ਧਰਮ ਹੈ, ਮਹਾਨ ਮੱਤ ਹੈ, ਜੋ ਕਿ ਅਸਲੀ ਜੀਵਨ ਜਾਂਚ ਹੈ। ਗੁਰੂ ਨਾਨਕ ਸਾਹਿਬ ਨੇ ਜਿਸ ਪੂਰਨ ਮਨੁੱਖ ਦਾ ਨਕਸ਼ਾ ਖਿੱਚਿਆ ਸੀ, ਉਹ ਬਿਲਕੁਲ ਠੀਕ ਤਿਆਰ ਤੇ ਤਿਆਰ ਬਰ ਤਿਆਰ ਹੋ ਚੁੱਕਾ ਹੈ।
ਤਾਂ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸਿੱਖ ਮੱਤ ਦੇ ਧਾਰਨੀਆਂ ਨੂੰ ਪੂਰਨ ਖਾਲਸਾ ਰੂਪ ਦੇ ਦਿੱਤਾ ਅਤੇ ਗੁਰੂ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਦੇ ਕਾਬਲ ਜਾਣ ਕੇ ਤੇ ਗੁਰੂ ਦੀ ਜੁਗਤ ਖਾਲਸੇ ਦੇ ਵਿੱਚ ਸਮੋ ਦਿੱਤੀ ਤੇ ਗੁਰੂ ਦੇ ਸਰੀਰ ਵਾਲਾ ਕਾਰਜ ਪੰਜਾਂ ਪਿਆਰਿਆਂ ਨੂੰ ਸੌਂਪ ਕੇ ਤੇ ਸਤਿਗੁਰਾਂ ਨੇ ਸ਼ਖਸੀ ਗੁਰਤਾ ਦਾ ਸਿਲਸਿਲਾ ਜਿਹੜਾ ਸੀ ਉਹ ਸਮਾਪਤ ਕੀਤਾ। ਭਾਈ ਮਤੀ ਦਾਸ ਜੀ ਦੇ ਸਰੀਰ ਨੂੰ ਆਰੇ ਨੇ ਤਾਂ ਦੋ ਫਾੜ ਕਰ ਦਿੱਤਾ, ਪਰ ਉਹਨਾਂ ਦੀ ਗੁਰੂ ਦੇ ਨਾਲ ਜਿਹੜੀ ਇੱਕਮਿਕਤਾ ਸੀ ਉਸ ਦੇ ਵਿੱਚ ਜ਼ਾਲਮ ਤਰੇੜ ਤੱਕ ਨਹੀਂ ਪਾ ਸਕੇ। ਇਸ ਤਰ੍ਹਾਂ ਭਾਈ ਮਤੀ ਦਾਸ ਜੀ ਸਿੱਖੀ ਸਿਦਕ ਨਿਭਾਉਂਦਿਆਂ ਹੋਇਆਂ ਸ਼ਹਾਦਤ ਦੇ ਗਏ।